ਜਦੋਂ ਪਹਿਲੋਂ ਮੀਟਿੰਗਾਂ ਹੋਈਆਂ ਸੀ, ਉਦੋਂ ਕੇਂਦਰ ਨੇ ਸੂਬਿਆਂ ਨੂੰ ਥੋੜਾ ਪਾਲਿਆ ਸੀ। ਇਹ ਤਾਂ ਕੇਂਦਰ ਤਾਂ ਜਾਣਬੁੱਝ ਕੇ ਅੜਿਆ ਨਾ। ਜੇ ਕੋਈ ਮੋਰਚਾ ਲੱਗੂਗਾ ਤੇ ਉਹ Punjab ਦੇ ਅੰਦਰ ਉਹਦਾ ਰੂਪ ਬਦਲਵਾਂ ਹੋਊਗਾ। ਬਹਿਰਾਮ ਕੇ ਸਮੇਤ ਬਹੁਤ ਸਾਰੇ ਆਗੂਆਂ ਤੇ ਲਾਠੀਚਾਰਜ ਹੋਇਆ, ਸਧਾਰਨ ਕਿਸਾਨ, ਮਜ਼ਦੂਰ ਤੇ ਮਾਵਾਂ ਭੈਣਾਂ ਤੇ ਲਾਠੀਚਾਰਜ ਹੋਇਆ। ਤਾਂ ਉਹਨਾਂ ਨੂੰ ਮੌਕੇ ਤੇ ਹੀ ਸਸਪੈਂਡ ਕਰਤਾ ਜਾਵੇ ਔਰ ਉਹਨਾਂ ਦੀ ਵਿਭਾਗੀ ਜਿਹੜੀ ਕਾਰਵਾਈ ਆ ਖੋਲੀ ਜਾਵੇ। ਪੁਲਿਸ ਦੀ ਨਿਗਰਾਨੀ 'ਚ ਹਰ ਤਰ੍ਹਾਂ ਦਾ ਸਮਾਨ ਚੋਰੀ ਜਿਹੜਾ ਹੋਇਆ, ਉਹਦੀ ਭਰਪਾਈ Punjab ਸਰਕਾਰ ਕਰੇ। ਪਰ ਉਲਟਾ ਪੁਲਿਸ ਨੇ ਜਿਹੜੇ ਨੌਜਵਾਨ ਕਿਤੇ ਸਮਾਨ ਲੱਭ ਕੇ ਦਿੰਦੇ ਸੀਗੇ ਜਾਂ ਉਹਨਾਂ ਤੇ ਪਰਚੇ ਕਰਦੇ, ਉਹ ਪਰਚੇ ਮੌਕੇ ਤੋਂ ਖਾਰਜ ਕੀਤੇ ਜਾਣ।
ਕੇਂਦਰ ਦੇ ਵੱਲੋਂ ਕਿਸਾਨ ਜਥੇਬੰਦੀਆਂ ਦੇ ਨਾਲ ਚਾਰ ਮਈ ਦੀ ਮੀਟਿੰਗ ਮੁਲਤਵੀ ਕਰਨ ਤੋਂ ਬਾਅਦ ਦੋਵਾਂ ਮੋਰਚਿਆਂ ਦੇ ਆਗੂਆਂ ਨੇ ਇੱਕ ਵਾਰ ਫਿਰ ਮੰਥਨ ਕੀਤਾ, ਮੀਟਿੰਗ ਕੀਤੀ ਹੈ, ਤਾਂ ਇੱਕ ਵਾਰ ਫਿਰ ਉਹੀ ਗੱਲ ਦੁਹਰਾਈ ਆ ਕਿ ਕੇਂਦਰ ਦੇ ਨਾਲ ਜਿਹੜੀ ਮੀਟਿੰਗ ਹੋਣੀ ਆ ਉਸ ਦੇ ਵਿੱਚ Punjab ਸਰਕਾਰ ਦੇ ਨੁਮਾਇੰਦੇ ਨਾ ਬੈਠਣ। ਇਸ ਤੋਂ ਇਲਾਵਾ ਛੇ ਮਈ ਨੂੰ ਸ਼ੰਭੂ ਦੇ ਉੱਤੇ ਇੱਕ ਵੱਡਾ ਧਰਨਾ ਦਿੱਤਾ ਜਾਣਾ, ਜਿਹੜੇ ਪੁਲਿਸ ਮੁਲਾਜ਼ਮਾਂ ਤੇ ਪੁਲਿਸ ਅਫਸਰਾਂ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਨੇ ਤਸ਼ੱਦਦ ਕੀਤਾ, ਉਹਨਾਂ ਦੇ ਉੱਪਰ ਕਾਰਵਾਈ ਦੀ ਮੰਗ ਕੀਤੀ ਗਈ ਆ। ਗੱਲਬਾਤ ਕਰਦੇ ਹਾਂ, ਸਰਵਣ ਸਿੰਘ ਪੰਧੇਰ ਸਾਡੇ ਨਾਲ ਨੇ। ਪੰਧੇਰ ਸਾਹਿਬ, ਅੱਜ ਮੀਟਿੰਗ ਹੋਈ ਆ, ਲੰਬਾ ਮੰਥਨ ਹੋਇਆ, ਕਿਹੜੇ ਕਿਹੜੇ ਫੈਸਲੇ ਅਹਿਮ ਲਏ ਗਏ?
ਹਾਂ ਦੇਖੋ, ਇੱਕ ਤਾਂ ਜਿਵੇਂ ਕੇਂਦਰ ਨੇ ਚਿੱਠੀ ਲਿਖੀ ਆ, ਉਹਦੇ ਸਾਡਾ ਸਪਸ਼ਟ ਹੈ ਵੀ ਜਿਹੜਾ ਉਹ ਕਹਿੰਦੇ ਨਾ ਅਸੀਂ ਫੈਡਰਲ ਢਾਂਚੇ ਦਾ ਸਨਮਾਨ ਕਰਦੇ ਹਾਂ, ਕੁਛ ਨਹੀਂ ਗਾ। ਉਹਨਾਂ ਨੇ ਸਨਮਾਨ ਕੀਤਾ ਭਗਵੰਤ ਮਾਨ ਦਾ ਵੀ ਭਗਵੰਤ ਮਾਨ ਸਰਕਾਰ ਕਿਸਾਨਾਂ ਤੇ ਜ਼ਬਰ ਜ਼ੁਲਮ ਕਰਕੇ ਜਿਵੇਂ ਉਹਨੇ ਮੋਰਚੇ ਖਦੇੜੇ ਆ ਔਰ ਜਿਵੇਂ ਉਹਨਾਂ ਨੇ ਕੇਂਦਰ ਦੀ ਗੱਲ ਮੰਨੀ ਆ, ਉਹ ਸਨਮਾਨ ਆ। ਤੇ ਇਸ ਕਰਕੇ ਕਹਿੰਦੇ ਵੀ ਇਹੋ ਜਿਹਾ ਚਹੇਤਾ ਮੁੱਖ ਮੰਤਰੀ ਸਾਨੂੰ ਵਿੱਚ ਚਾਹੀਦਾ ਵਾ, ਇਹਨਾਂ ਤੋਂ ਬਗੈਰ ਅਸੀਂ ਨਹੀਂ ਕਰ ਸਕਦੇ ਮੀਟਿੰਗ। ਜਿੱਥੋਂ ਤੱਕ ਸਵਾਲ ਹੈਗਾ ਵਾ ਫੈਡਰਲ ਢਾਂਚੇ ਦਾ, Punjab ਲੜਦਾ ਰਿਹਾ ਅਨੰਦਪੁਰ ਸਾਹਿਬ ਦੇ ਮਤੇ ਅਧੀਨ, ਸਿਰਫ ਉਹ ਸੂਬਾ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਵਾਲੀ ਗੱਲ ਸੀ। ਉਦੋਂ ਕਹਿੰਦੇ ਸੀ ਇਹ ਵੱਖਵਾਦੀ ਨੇ। ਫਿਰ ਤਾਮਿਲਨਾਡੂ ਚੋਂ ਗੱਲਾਂ ਆਈਆਂ, ਫਿਰ ਮਮਤਾ ਬੈਨਰਜੀ ਪੱਛਮੀ ਬੰਗਾਲ ਚੋਂ, ਬਹੁਤ ਸਾਰੇ ਸੂਬਿਆਂ ਨੇ ਹੁਣ ਭਾਰਤ ਦਿਆਂ ਨੇ ਇਹ ਗੱਲਾਂ ਕਹੀਆਂ ਵੀ ਸੂਬਿਆਂ ਨੂੰ ਵੱਧ ਅਧਿਕਾਰ ਦਿੱਤੇ ਜਾਣੇ ਚਾਹੀਦੇ ਆ। ਔਰ ਜਦ ਕਿ ਅਸੀਂ ਵਰਤਾਰਾ ਦੇਖ ਰਹੇ ਹਾਂ, ਕੁਝ ਕਾਂਗਰਸ ਵੇਲੇ ਸ਼ੁਰੂ ਹੋ ਗਿਆ ਸੀ, ਕੁਝ ਹੁਣ ਆਪਣੀ ਹੈਗੀ ਭਾਜਪਾ ਵੇਲੇ, ਇਹ ਲਗਾਤਾਰ ਕੇਂਦਰੀਕਰਨ ਕਰ ਰਹੀ ਹੈ। ਤਾਂ ਜਿੱਦਣ ਤਿੰਨ ਖੇਤੀ ਕਾਨੂੰਨ ਲਿਆਂਦੇ ਸੀ, ਖੇਤੀ ਸੂਬਿਆਂ ਦਾ ਜੇ ਵਿਸ਼ਾ ਸੀ, ਉਦੋਂ ਕਿਉਂ ਨਹੀਂ ਸੀ ਚੇਤੇ ਹੈਗਾ? ਅੱਜ ਵੀ ਖੇਤੀ ਸੈਕਟਰ ਦੀ ਫਸਲਾਂ ਦੀ ਖਰੀਦ, ਫਸਲਾਂ ਦੀ ਸਟੋਰੇਜ, ਫਸਲਾਂ ਦਾ ਵੇਚ, ਸਭ ਕੁਝ ਅੱਜ ਆ। ਬੀਜ ਵੀ ਆਪਣੇ ਹੱਥ 'ਚ ਹੈਗੇ ਆ, ਖੋਜਾਂ ਵੀ ਉੱਤੋਂ ਦੇਈ ਜਾਂਦੇ ਕਾਰਪੋਰੇਟ ਦੀਆਂ। ਪਾਣੀ ਵਾਲਾ ਵਿਸ਼ਾ ਭਾਵੇਂ ਸੂਬਿਆਂ ਦਾ ਉੱਤੇ ਵੀ ਆਪਣਾ ਅਧਿਕਾਰ ਸਮਝਦੇ ਆ, ਵਿੱਦਿਆ ਵਾਲਾ ਮਸਲਾ ਭਾਵੇਂ ਸੂਬਿਆਂ ਦਾ ਉੱਤੇ ਵੀ ਆਪਣੀ ਮਰਜ਼ੀ ਕਰੀ ਤੁਰੇ ਜਾਂਦੇ ਆ। ਤਾਂ ਮਤਲਬ ਇਹ ਇਹ ਖੇਖਣ ਜਿਹਾ ਵਾ ਜਿਹੜਾ ਉਹਨੂੰ ਚਿੱਠੀ 'ਚ ਲਿਖਿਆ ਵੀ ਕੋਈ ਉਹਨਾਂ ਦਾ ਫੈਡਰਲ ਢਾਂਚੇ ਵਾਲੀ ਗੱਲ ਨਹੀਂ। ਜੀਐਸਟੀ ਤੇ ਭਾਵੇਂ ਸਾਡਾ ਮੁੱਦਾ ਨਹੀਂ, ਪੂਰੇ ਸਟੇਟ ਰੋਏ ਆ ਵੀ ਤੁਸੀਂ ਇੱਕ ਅਧਿਕਾਰ ਕੇਂਦਰ ਦਾ ਕਨਾ ਲਿਆ, ਸਾਨੂੰ ਤੁਸੀਂ ਹੱਕ ਨਹੀਂ ਦਿੰਦੇ ਹੈਗੇ। ਰੂਰਲ ਡਿਵੈਲਪਮੈਂਟ ਤੇ Punjab ਭਿੜੀ ਜਾਂਦਾ, ਇੰਨਾ ਚਹੇਤਾ ਮੁੱਖ ਮੰਤਰੀ ਆ, ਰੂਰਲ ਡਿਵੈਲਪਮੈਂਟ ਹੀ ਦੇ ਦਿਓ ਇਹਨੂੰ, ਠੀਕ ਆ। ਇੱਕ ਤਾਂ ਇਹ ਸੀਗਾ। ਸੈਕੰਡ ਸੀਗਾ ਵੀ ਛੇ ਮਈ ਨੂੰ ਸ਼ੰਭੂ ਮੋਰਚੇ ਤੇ ਜੋ ਜ਼ਬਰ ਹੋਇਆ, ਪੁਲਿਸ ਜ਼ਬਰ, ਕਿਉਂਕਿ ਇਹ ਇੱਥੇ ਦਹਿਸ਼ਤ ਪਾ ਰਹੇ ਨੇ, ਔਰ ਜਿਵੇਂ ਉਹਨਾਂ ਨੇ ਡਰਾਉਣੀ ਤਸਵੀਰਾਂ ਪੂਰੇ ਮੀਡੀਆ ਰਾਹੀਂ ਪਹੁੰਚਾਈਆਂ, ਉਹਦੇ ਲਈ ਸੀਗਾ ਵੀ ਅਖਲਾਕੀ ਤੌਰ ਤੇ ਜੋ ਕੁਝ ਵੀ ਹੋਇਆ ਉਹਨੂੰ ਉਭਾਰਨਾ ਲੋਕਾਂ 'ਚ ਵੀ ਜਿਹੜੇ ਵੀ ਅਧਿਕਾਰੀ ਸੀਗੇ, ਬਹਿਰਾਮ ਕੇ ਸਮੇਤ ਬਹੁਤ ਸਾਰੇ ਆਗੂਆਂ ਤੇ ਲਾਠੀਚਾਰਜ ਹੋਇਆ, ਸਧਾਰਨ ਕਿਸਾਨ, ਮਜ਼ਦੂਰ ਤੇ ਮਾਵਾਂ ਭੈਣਾਂ ਤੇ ਲਾਠੀਚਾਰਜ ਹੋਇਆ, ਤੋਂ ਉਹਨਾਂ ਨੂੰ ਮੌਕੇ ਤੇ ਹੀ ਸਸਪੈਂਡ ਕਰਤਾ ਜਾਵੇ ਔਰ ਉਹਨਾਂ ਦੀ ਵਿਭਾਗੀ ਜਿਹੜੀ ਕਾਰਵਾਈ ਆ ਉਹ ਖੋਲੀ ਜਾਵੇ ਔਰ ਜੇ ਦੋਸ਼ੀ ਪਾਏ ਗਏ ਤਾਂ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ। ਸੈਕੰਡ ਉਹਦਾ ਪਾਰਟ ਹੈਗਾ ਵੀ ਪੁਲਿਸ ਦੀ ਨਿਗਰਾਨੀ 'ਚ ਹਰ ਤਰ੍ਹਾਂ ਦਾ ਸਮਾਨ ਚੋਰੀ ਜਿਹੜਾ ਹੋਇਆ ਉਹਦੀ ਭਰਪਾਈ Punjab ਸਰਕਾਰ ਕਰੇ। ਤੀਸਰਾ ਹੈ ਵੀ ਉੱਥੇ ਜਿਹੜਾ ਸਮਾਨ ਚੋਰੀ ਹੈ, ਪੁਲਿਸ ਦੇ ਨਾਲ ਜਿਹੜੇ ਰਲੇ ਹੋਏ ਬੰਦੇ ਸੀ, ਜਿਵੇਂ ਗੁਰਲਾਲ ਘਨੌਰ ਦੇ ਨਾਲ ਕੁਝ ਸਾਥੀ ਉਹਨਾਂ ਦੇ ਜਿਹੜੇ ਸ਼ਰਾਰਤੀ ਕੁਝ ਸੁਭਾਅ ਦੇ ਨੇ, ਉਹਨਾਂ ਦੇ ਉੱਤੇ ਇਲਜ਼ਾਮ ਨੇ ਚੋਰੀ ਕਰਵਾਉਣ ਦੇ ਸਨਮਾਨ ਸਮਾਨ, ਉਹਨਾਂ ਸਾਰਿਆਂ ਖਿਲਾਫ ਕਾਰਵਾਈ ਹੋਵੇ ਜਿਹੜੇ ਉਹਦੇ 'ਚ ਹੈਗੇ ਸੀ, ਪੁਲਿਸ ਮੌਜੂਦ ਸੀ। ਪਰ ਉਲਟਾ ਪੁਲਿਸ ਨੇ ਜਿਹੜੇ ਨੌਜਵਾਨ ਕਿਤੇ ਸਮਾਨ ਲੱਭ ਕੇ ਦਿੰਦੇ ਸੀਗੇ ਜਾਂ ਉਹਨਾਂ ਦੇ ਪਰਚੇ ਕਰਦੇ, ਉਹ ਪਰਚੇ ਮੌਕੇ ਤੋਂ ਖਾਰਜ ਕੀਤੇ ਜਾਣ। ਇਹ ਤੋਂ ਗਾਂਹ ਸੀਗਾ ਵੀ ਜਿੰਨੇ ਵੀ ਗੰਭੀਰ, ਅੱਤ ਗੰਭੀਰ ਜ਼ਖਮੀ ਆ, ਉਹਨਾਂ ਨੂੰ ਅਸੀਂ ਕਹਿੰਦੇ ਨੌਕਰੀ, ਪੱਚੀ ਲੱਖ ਰੁਪਈਆ, ਇਲਾਜ ਫਰੀ ਕਰੋ। ਨਕਾਰਾ ਹੀ ਹੋ ਗਏ। ਗੰਭੀਰ ਬੰਦੇ ਆ, ਉਹਨਾਂ ਨੂੰ ਪੰਦਰਾਂ ਲੱਖ ਤੇ ਇਲਾਜ ਫਰੀ ਕੀਤਾ ਜਾਵੇ। ਜਿਹੜੇ ਜ਼ਖਮੀ ਆ ਉਹਨਾਂ ਨੂੰ ਪੰਜ ਲੱਖ ਦਿੱਤਾ ਜਾਵੇ। ਜਿਹੜੇ ਬਿਲਕੁਲ ਸਧਾਰਨ ਆ, ਮਾਈਨਰ ਆ, ਉਹਨਾਂ ਨੂੰ ਇੱਕ ਲੱਖ ਰੁਪਈਆ ਦਵੇ ਸਰਕਾਰ। ਇਹ ਪਿਛਲੇ ਅੰਦੋਲਨ 'ਚ ਵੀ ਜਿਹੜੇ ਛੁੱਟ ਗਏ ਉਹਨਾਂ ਨੂੰ ਵੀ ਦਵੇ। ਇਹ ਤੋਂ ਗਾਂਹ ਇਸ ਅੰਦੋਲਨ 'ਚ ਜਿੰਨੇ ਵੀ ਸ਼ਹੀਦ ਹੋਏ ਜਾਂ ਪਹਿਲੇ ਅੰਦੋਲਨ 'ਚ ਜਿੰਨੇ ਸ਼ਹੀਦ ਹੋਏ ਆ, ਉਹ ਮੰਗਾਂ ਰਹਿੰਦੀਆਂ ਉਹਨਾਂ ਦੀ ਨੌਕਰੀਆਂ ਤੇ ਮੁਆਵਜ਼ਾ ਦਿੱਤਾ ਜਾਵੇ। ਜਿਸ ਤਰ੍ਹਾਂ ਪੂਰੇ ਕੇਸ ਪਾਏ ਹੋਏ ਪੁਲਿਸ ਕੇਸ ਆ, ਉਹ ਪੁਲਿਸ ਕੇਸ ਹਰ ਤਰ੍ਹਾਂ ਦੇ ਵਾਪਸ ਲਏ ਜਾਣੇ ਚਾਹੀਦੇ ਆ। ਇਹ ਮੰਗਾਂ ਲੈ ਕੇ ਜਿਹੜਾ ਸ਼ੰਭੂ ਮੋਰਚਾ ਸੀ ਚਲਾਇਆ।
ਤੇ ਇਸ ਤੋਂ ਇਲਾਵਾ ਕੇਂਦਰ ਨੇ ਚਿੱਠੀ ਲਿਖੀ ਆ, ਮੀਟਿੰਗ ਮੁਲਤਵੀ ਕਰਤੀ ਤੇ ਬਕਾਇਦਾ ਇੱਕ ਪੁਆਇੰਟ ਉਹਨਾਂ ਨੇ ਲਿਖ ਦਿੱਤਾ ਕਿ ਕਿਸਾਨ ਜਥੇਬੰਦੀਆਂ ਨੂੰ ਮੁੜ ਵਿਚਾਰ ਕਰਨਾ ਚਾਹੀਦਾ ਹੈ। ਸੰਘੀ ਢਾਂਚੇ ਦਾ ਹਵਾਲਾ ਦਿੱਤਾ ਕਿ Punjab ਸਰਕਾਰ ਦੇ ਨੁਮਾਇੰਦੇ ਤਾਂ ਉਸ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ। ਕੀ ਹੁਣ ਜਥੇਬੰਦੀਆਂ ਕੀ ਫੈਸਲਾ ਲੈਣੀਆਂ ਨੇ? ਜੇਕਰ Punjab ਸਰਕਾਰ ਦੇ ਨੁਮਾਇੰਦੇ ਹਿੱਸਾ ਲੈਣਗੇ, ਕਿ ਜਥੇਬੰਦੀਆਂ ਉਸ ਮੀਟਿੰਗ ਦਾ ਹਿੱਸਾ ਬਣਨਗੀਆਂ ਜਾਂ ਨਹੀਂ ਬਣਨਗੀਆਂ?
ਇਹ ਓਪਨ ਹੀ ਹੈ, ਸਾਡੀ ਪਹਿਲੀ ਪੋਜੀਸ਼ਨ ਹੈ, ਜੋ ਅਸੀਂ ਕਿਹਾ ਉੱਤੇ ਹੀ ਖੜੇ ਆ ਵੀ ਕੇਂਦਰ ਕੋਈ ਫੈਡਰਲ ਢਾਂਚਾ ਨਹੀਂਗਾ, ਉਹ ਆਪ ਗੱਲ ਕਰਨਾ ਚਾਹੁੰਦਾ ਠੀਕ ਹੈ, ਨਹੀਂ ਕਰਨਾ ਚਾਹੁੰਦਾ ਉਹਨਾਂ ਦੀ ਮਰਜ਼ੀ ਹੈ। ਕੋਈ ਜਿਹੜਾ ਸੰਘੀ ਢਾਂਚੇ ਦਾ ਹਵਾਲਾ ਦੇ ਰਹੇ ਉਹ ਝੂਠ ਹੈਗਾ, ਮੈਂ ਦੱਸਦਾ। ਔਰ ਇਹਦੇ ਨਾਲ ਨਾਲ ਜੋ ਗੁਰਦਾਸਪੁਰ ਚ ਅੱਜ ਹੋਇਆ ਹੈਗਾ, ਤੁਹਾਨੂੰ ਪਤਾ ਲਗਭਗ ਸੋਲਾਂ ਕਿਸਾਨ ਤੇ ਸੋਲਾਂ ਬੀਬੀਆਂ ਗ੍ਰਿਫਤਾਰ ਹੋਈਆਂ, ਉਹਦੇ ਤੇ ਵੀ ਜਥੇਬੰਦੀ ਆਉਣ ਵਾਲੇ ਸਮੇਂ ਤਿੱਖਾ ਅੰਦੋਲਨ ਕਰੂਗੀ ਔਰ ਇਸ ਜ਼ਬਰ ਦਾ ਵੀ ਮੂੰਹ ਤੋੜ ਜਵਾਬ ਦੇਵਾਂਗੇ। ਅੱਜ ਇਹ 'ਚ ਵੀ ਨਿੰਦਿਆ ਪਾਈ ਕਿ ਜਿਹੜਾ ਹਰਿਆਣੇ ਦੇ ਵਿੱਚ ਕੋਈ ਅਦਾਲਤ ਵੱਲੋਂ ਨੋਟਿਸ ਜਾ ਰਿਹਾ, ਉਹਦੀ ਵੀ ਅਸੀਂ ਨਿੰਦਿਆ ਕਰਦੇ ਹੈਗੇ ਆ ਵੀ ਉਹ ਉਹ ਨੋਟਿਸ ਜੇ ਨਾ ਸਮਝੋ ਵੀ ਮੋਰਚਾ ਮੁੱਕ ਗਿਆ, ਮੋਰਚਾ ਅਸੀਂ ਲੜਾਂਗੇ ਔਰ ਛੇ ਨੂੰ ਆਉਣ ਵਾਲੇ ਸਮੇਂ 'ਚ ਕੋਈ ਤਿੱਖੇ ਐਲਾਨ ਵੀ ਹੋਣ।
ਕਿ ਕੇਂਦਰ ਵੀ ਅੜ ਗਈ ਆਪਣੇ ਸਟੈਂਡ ਤੇ, ਤੁਸੀਂ ਨੇ ਆਪਣਾ ਸਟੈਂਡ ਲੈ ਲਿਆ, ਫਿਰ ਤਾਂ ਗੱਲਬਾਤ ਮਸਾਂ ਚੱਲੀ ਸੀ ਸਾਲ ਬਾਅਦ, ਉਹ ਤਾਂ ਫਿਰ ਗੱਲਬਾਤ ਟੁੱਟ ਜੇਗੀ, ਫਿਰ ਮਸਲਾ ਉੱਥੇ ਦਾ ਉੱਥੇ ਲਟਕ ਰਿਹਾ, ਗੱਲਬਾਤ ਤਾਂ ਅੱਗੇ ਵਧਣੀ ਨਹੀਂ ਹੈਗੀ, ਫਿਰ ਕਿਸੇ ਨੂੰ ਤਾਂ ਗੱਲ ਮੰਨਣੀ ਪੈਣੀ ਹੈ।
ਨਹੀਂ ਦੇਖੋ, ਜਦੋਂ ਪਹਿਲੋਂ ਮੀਟਿੰਗਾਂ ਹੋਈਆਂ ਸੀ ਉਦੋਂ ਕੇਂਦਰ ਨੇ ਸੂਬਿਆਂ ਨੂੰ ਥੋੜਾ ਬਾਲਿਆ ਸੀ। ਇਹ ਤਾਂ ਕੇਂਦਰ ਤਾਂ ਜਾਣਬੁੱਝ ਕੇ ਅੜਿਆ ਨਾ, ਠੀਕ ਆ, ਤੁਸੀਂ ਐਡਾ ਵੱਡਾ ਕਾਂਡ ਹੋ ਗਿਆ ਕਸ਼ਮੀਰ 'ਚ, ਤੁਸੀਂ ਉੱਥੋਂ ਦਾ ਮੁੱਖ ਮੰਤਰੀ ਜੀ ਮੀਟਿੰਗ 'ਚ ਨਹੀਂ ਭਾਲਦੇ ਹੈਗੇ। ਉਹ ਕਹਿੰਦੇ ਫੈਡਰਲ ਢਾਂਚੇ ਦਾ ਸਨਮਾਨ ਕਰਦੇ ਆ। ਤੂੰ ਕੇਂਦਰ ਬਹਾਨਾ ਬਣਾ ਰਿਹਾ ਸੀ, ਬਹਾਨਾ ਨਹੀਂ ਬਣਾ ਰਹੇ। ਅਸੀਂ ਕੇਂਦਰ ਨੇ ਗੱਲ ਕਰਨੀ, ਗੱਲ ਕਰ ਲਵੇ, ਠੀਕ ਹੈ। ਸੂਬੇ ਦੀ ਸਰਕਾਰ ਦਾ ਬਹਿਣਾ, ਕਿਉਂਕਿ ਮੰਗਾਂ ਕੇਂਦਰ ਨਾਲ ਵਾ। ਪਿਛਲੇ ਅੰਦੋਲਨ 'ਚ ਇੰਨੀਆਂ ਮੀਟਿੰਗਾਂ ਹੋਈਆਂ ਤੇ ਕਿਹੜੀਆਂ ਸੂਬੇ ਦੀਆਂ ਮੰਤਰੀ ਭਾਲੇ ਸੀ, ਕਿਹੜਾ ਮੁੱਖ ਮੰਤਰੀ ਭਾਲਿਆ ਸੀ? ਤੋ ਜਾਣ ਬੁੱਝ ਕੇ ਇਹ ਨਹੀਂ ਹੈਗਾ।
ਜਿਹੜਾ ਇੱਕ ਦਿਨ ਦਾ ਧਰਨਾ ਸ਼ੰਭੂ ਤੇ ਲਾ ਰਹੇ ਹੋ, ਕੀ ਪੱਕੇ ਮੋਰਚੇ ਦੀ ਵੀ ਤਿਆਰੀ ਕਰ ਰਹੀਆਂ ਜਥੇਬੰਦੀਆਂ ਪਿਛਲੇ ਅੰਦੋਲਨ ਦੇ ਵਾਂਗੂ?
ਨਹੀਂ, ਦੇਖੋ, ਜੇ ਕੋਈ ਮੋਰਚਾ ਲੱਗੂਗਾ ਤੇ Punjab ਦੇ ਅੰਦਰ ਉਹਦਾ ਰੂਪ ਬਦਲਵਾਂ ਹੋਊਗਾ। ਹਾਲੇ ਉਸ ਤਰ੍ਹਾਂ ਦੇ ਪੱਕੇ ਮੋਰਚੇ ਦੀ ਕੋਈ ਤਿਆਰੀ ਨਹੀਂ ਹੈ। ਮੋਰਚਾ ਜ਼ਰੂਰ ਲੱਗੂਗਾ, ਛੇ ਨੂੰ ਤੁਹਾਨੂੰ ਕਨਫਰਮ ਹੋ ਜਾਊਗਾ ਜੋ ਕੋਈ ਸਰਕਾਰ ਨੇ ਕੀਤਾ ਔਰ ਕਿਵੇਂ ਇਹਨਾਂ ਮੰਗਾਂ ਨੂੰ ਆਪਾਂ ਸਿਰੇ ਲਾਉਣਾ, ਕਿਵੇਂ ਹਰ ਤਰ੍ਹਾਂ ਦਾ ਸਮਾਨ ਜਿਵੇਂ ਹੈ ਬਿਲਕੁਲ ਭਗਵੰਤ ਮਾਨ ਦੇ ਵਿੱਚੋਂ ਕੱਢ ਕੇ ਲੈ ਕੇ ਜਾਵਾਂਗੇ। ਸਮਾਨ ਹੈ ਨਹੀਂ, ਸਮਾਨ ਜਾਂਦੇ ਨੇ।
ਇਹ ਮੋਰਚਾ ਪੱਕਾ ਸ਼ੰਭੂ ਤੇ ਲਾਉਂਗੇ ਜਾਂ Punjab ਦੇ ਕਿਸੇ ਹੋਰ ਥਾਂ ਤੇ ਪੱਕਾ ਲੱਗੇਗਾ ਉਹ ਪਰਮਾਨੈਂਟ?
ਦੇਖੋ, ਇਹ ਤਾਂ ਨਹੀਂ ਹੈ, ਨਹੀਂ ਉਹ ਰੂਪ ਨਹੀਂ ਹੋਊਗਾ, ਉਹਦਾ ਆਉਣ ਵਾਲੇ ਸਮੇਂ 'ਚ ਐਲਾਨ ਹੋ ਜਾਊਗਾ। ਸਾਡਾ ਫਿਲਹਾਲ ਸ਼ੰਭੂ ਮੋਰਚਾ ਇੱਕ ਦਿਨ ਦਾ ਹੈਗਾ, ਉਹਦਾ ਅਸੀਂ ਐਲਾਨ ਕਰਤਾ। ਅਗਲੇ ਦੀ ਰੂਪਰੇਖਾ ਜਦੋਂ ਫਾਈਨਲ ਹੋ ਜਾਊਗਾ ਅਸੀਂ ਤੁਹਾਨੂੰ ਦੇ ਦਾਂਗੇ।
ਇਸ ਤੋਂ ਇਲਾਵਾ ਪਾਣੀ ਦਾ ਮੁੱਦਾ ਬੜਾ ਗੰਭੀਰ ਬਣਦਾ ਜਾ ਰਿਹਾ। Punjab ਤੇ ਹਰਿਆਣਾ ਇੱਕ ਵਾਰ ਫਿਰ ਆਹਮੋ ਸਾਹਮਣੇ ਹੋ ਗਏ ਨੇ, ਕਿਸ ਤਰੀਕੇ ਨਾਲ ਦੇਖਦੇ ਹੋ? Punjab ਕਹਿ ਰਿਹਾ ਸਾਡੇ ਲਈ ਪਾਣੀ ਨਹੀਂ, ਹਰਿਆਣਾ ਕਹਿੰਦਾ ਸਾਨੂੰ ਪੀਣ ਲਈ ਪਾਣੀ ਵੀ ਨਹੀਂ ਦਿੰਦੇ, ਪਾਣੀ ਸਾਡਾ ਰੋਕ।
ਹਾਂ, ਦੇਖੋ, ਸਪਸ਼ਟ ਜਿਹੀ ਗੱਲ ਆ ਵੀ ਪਾਣੀ ਦਾ ਸੰਕਟ ਜਿਹੜਾ ਵਾ ਦੇਸ਼ ਦੇ ਅੰਦਰ ਹੈਗਾ, ਇਸ ਖਿੱਤੇ 'ਚ ਵੀ ਹੈਗਾ, ਔਰ ਇਸ ਪਾਣੀ ਦੇ ਵਾਸਤੇ ਸਰਕਾਰਾਂ ਹੀ ਜ਼ਿੰਮੇਵਾਰ ਨੇ। ਉਹਨਾਂ ਨੂੰ ਇਹ ਸਵਾਲ ਕੋ ਕਰੀਬ ਉੱਨੀ ਸੌ ਪੈਂਹਠ ਦੇ ਵਿੱਚ ਜਦੋਂ ਦੇਸ਼ ਭੁੱਖਾ ਮਰਦਾ ਸੀ, ਉਦੋਂ ਆ ਖਿੱਤਿਆਂ ਨੂੰ ਆਬਾਦ ਕੀਤਾ ਗਿਆ, Punjab ਹਰਿਆਣਾ ਦੇ ਝੋਨਾ ਲਵਾਇਆ ਗਿਆ, ਉਦੋਂ ਵੀ ਪਤਾ ਵੀ ਚਾਰ ਹਜ਼ਾਰ ਲੀਟਰ ਲੱਗਦਾ ਕਿਲੋ ਤੇ। ਉਦੋਂ ਤਾਂ ਬਈ ਜੈ ਜਵਾਨ ਜੈ ਕਿਸਾਨ ਦਾ ਨਾਰਾ ਦਿੰਦੇ ਹੋ। ਚੱਲ ਜੇ ਅੱਜ ਪਾਣੀ ਹੇਠਾਂ ਚਲਾ ਗਿਆ, ਘਟ ਗਿਆ ਹੈਗਾ, ਤਾਂ ਉਹਦੇ ਤੇ ਬਦਲਵੀਆਂ ਫਸਲਾਂ ਦੀ ਜੇ ਅਸੀਂ ਐਮ ਐਸ ਪੀ ਦੇ ਦਈਏ ਤਾਂ ਤਾਂ ਵੀ ਮਸਲਿਆਂ ਦਾ ਹੱਲ ਸੰਭਵ ਹੈਗਾ ਵਾ, ਜੋ ਮੈਨੂੰ ਲੱਗਦਾ ਹੈਗਾ। ਉਹ ਇਹ ਕਰਨਾ ਨਹੀਂ ਚਾਹੁੰਦੇ। ਜਿੱਥੋਂ ਤੱਕ ਸਵਾਲ ਆ ਕੋਈ ਵੀ ਦਰਿਆਵਾਂ ਪਾਣੀਆਂ ਦਾ, ਦੇਖੋ ਅਸੂਲੀ ਜਿਹੀ ਗੱਲ ਹੁੰਦੀ, ਉਹਨੂੰ ਰਿਪੇਰੀਅਨ ਲਾ ਦੇ ਅਨੁਸਾਰ ਹੱਲ ਕਰਨਾ ਚਾਹੀਦਾ। ਮੈਨੂੰ ਨਹੀਂ ਲੱਗਦਾ ਪਾਣੀਆਂ ਪੂਣੀਆਂ ਦਾ ਮਸਲਾ ਹੱਲ ਕਰ ਰਹੇ, ਨਾ Punjab ਹਰਿਆਣੇ ਦੇ ਲੋਕਾਂ ਨੇ ਇਹਨਾਂ ਦਾ ਕੋਈ ਲੈਣਾ ਦੇਣਾ ਤੇ ਨਾ ਪੰਜਾਬੀਆਂ ਨਾਲ। ਇਹ ਤਾਂ ਲੜਾ ਕੇ ਮਰਾਉਣਾ ਚਾਹੁੰਦੇ ਆ ਵੀ ਭਗਵੰਤ ਮਾਨ ਨੂੰ ਲੱਗਦਾ ਵੀ ਮੇਰਾ ਯੁੱਧ ਨਸ਼ਿਆਂ ਵਿਰੁੱਧ ਖਤਮ, ਠੀਕ ਹੈ ਜੀ, ਤੇ ਸੈਕੰਡ ਹੈਗਾ ਵੀ ਸਿੱਖਿਆ ਕ੍ਰਾਂਤੀ ਮੁੱਕ ਗਈ, ਠੀਕ ਆ। ਉਹਨੂੰ ਕੇਂਦਰ ਨੇ ਕਿਹਾ ਵੀ ਵੇਖ ਆਪਾਂ ਤੇ ਬੜਾ ਵਧੀਆ ਉੱਧਰ ਲੱਗੇ ਹੋਏ ਆ, ਤੂੰ ਵੀ ਕੋਈ ਕੱਢ ਲਾ। ਉਹਨੂੰ ਲੱਗਿਆ ਵੀ ਪਾਣੀ ਵਾਲਾ ਕੱਢ ਲਾਂ ਜੇ ਸੱਪ ਤੇ ਕਦੇ ਚਾਰ ਦਿਨ ਇਹ ਚੀਚੀ ਨੂੰ ਲਹੂ ਲਾ ਕੇ ਸ਼ਹੀਦ ਹੋਣਾ ਚਾਹੁੰਦਾ ਜੀ। ਕੱਖ ਨੂੰ ਤੇਰੇ ਕੋਲ ਵਿਧਾਨ ਸਭਾ ਵਾ, ਦੇਖਦੇ ਤੇਰੀ ਪਾਵਰ ਪਈ ਤੈਨੂੰ। ਕਹਿੰਦਾ ਵੀ ਉਹ ਕਹਿੰਦਾ ਵੀ Punjab ਵਾਲੇ ਸਾਥ ਦੇਣ ਪਈ, ਤੈਨੂੰ ਸਾਥ ਦੇ ਕੇ ਪਚਾਨਵੇਂ ਸੀਟਾਂ ਦੇ ਦਿੱਤੀਆਂ, ਹੋਰ ਸਾਥ ਕੀ ਦੇਣਾ? ਤੋ ਇਹ ਖੇਖਣ ਕਰਦੇ ਨੇ। ਤੁਸੀਂ ਦੇਖੋ ਨਾ ਜਿਹੜੇ ਨਾਲ ਭਾਜਪਾ ਦਾ ਪ੍ਰਧਾਨ ਬੈਠਾ, ਮੈਨੂੰ ਨਹੀਂ ਲੱਗਦਾ ਅਖਲਾਕੀ ਤੌਰ ਤੇ ਉਹਨਾਂ ਨੂੰ ਬਹਿਣ ਦਾ। ਤੁਹਾਡੀ ਸੈਂਟਰ 'ਚ ਸੱਤਾ ਸਰਕਾਰ, ਫੈਸਲਾ ਤੁਹਾਡੇ ਹੱਥ 'ਚ।
ਹਰਿਆਣੇ 'ਚ ਤੁਹਾਡੀ ਪਾਰਟੀ। ਤੁਸੀਂ ਆਹ ਦਮੂਹਾ ਜਿਹਾ ਜਿਹੜਾ ਮੂੰਹ ਬਣਾ ਕੇ ਆਉਂਦੇ ਪਏ, ਉਧਰ ਕੁਝ ਹੋਰ ਤੇ ਇੱਧਰ ਕੁਝ ਹੋਰ, ਤੁਹਾਨੂੰ ਫੱਬਦਾ ਨਹੀਂ ਹੈਗਾ। ਤੁਸੀਂ ਪੰਜਾਬੀਆਂ ਨਾਲ ਹੈ ਕਦੋਂ ਜੀ? ਤੁਸੀਂ Punjab ਦੇ ਮੁੱਖ ਮੰਤਰੀ ਲੈ ਜਾਓ ਨਾ, ਫਿਰ ਆਪਣੇ ਪ੍ਰਧਾਨ ਮੰਤਰੀ ਨਾਲ ਗੱਲ ਕਰਾਓ ਨਾ, ਤੇ ਜੇਪੀ ਨੱਡਾ ਜੀ ਨਾਲ ਗੱਲ ਕਰਾਓ ਨਾ। ਇਹ ਤਾਂ ਵੋਟਾਂ ਦਾ ਸਾਰਾ ਚੱਕਰ ਹੈ ਜੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸਰਵਣ ਸਿੰਘ ਪੰਧੇਰ ਸਾਡੇ ਨਾਲ ਸੀ। ਤਾਂ ਇੱਕ ਵਾਰ ਬਿਲਕੁਲ ਕਿਸਾਨ ਜਥੇਬੰਦੀਆਂ ਦੋਵੇਂ ਮੋਰਚਿਆਂ ਨੇ ਸਪਸ਼ਟ ਕਰ ਦਿੱਤਾ ਕਿ ਜੇਕਰ Punjab ਸਰਕਾਰ ਦੇ ਨੁਮਾਇੰਦੇ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ ਤਾਂ ਅਸੀਂ ਉਹ ਮੀਟਿੰਗ ਨਹੀਂ ਕਰਾਂਗੇ। ਉਸੇ ਸਟੈਂਡ ਤੇ ਬਿਲਕੁਲ ਫਿਰ ਜਥੇਬੰਦੀਆਂ ਕਾਇਮ ਨੇ। ਤਾਂ ਇੱਕ ਵਾਰ ਫਿਰ ਚਿੱਠੀ ਕੇਂਦਰ ਨੂੰ ਲਿਖਣ ਜਾ ਰਹੇ ਨੇ। ਇੱਕ ਫੈਸਲਾ ਜ਼ਰੂਰ ਮੀਟਿੰਗ ਤੋਂ ਬਾਅਦ ਹੋਇਆ ਹੈ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, rozana spokesman tv, Chandigarh.